ਲਓ ਵੀਰ ਜੀ, ਆ ਹੈਗੀਆਂ ਵਿੱਚ ਸੂਣ ਵਾਲੀਆਂ ਵੀਰ ਨੇ, ਕਿਉਂਕਿ ਜੇ ਕਿਸੇ ਨੇ ਲੈਣੀਆਂ ਤੇ ਆਪਾਂ ਨੰਬਰ ਵਿੱਚ ਪਾ ਦਿਆਂਗੇ ਤੇ ਕਨੈਕਟ ਕਰ ਲਿਓ ਵੀਰ ਨਾਲ। ਕੇਰੇ ਖੇੜੇ ਮੰਡੀ ਲੱਗਦੀ ਆ ਬਰਬਰੀ ਬੱਕਰੀਆਂ ਤੇ ਅੰਬਰਸਰੀਆਂ ਵੀ, ਜਿਹੜੀ ਵੀ ਨਸਲ ਤੁਹਾਨੂੰ ਚਾਹੀਦੀ ਨੇ ਉਹੀ ਤੁਹਾਨੂੰ ਮਿਲ ਜੂਗੀ। ਤੇ ਵੀਰ ਨਾਲ ਕਰਦੇ ਗੱਲਬਾਤ। ਹੈ। ਹਾਂਜੀ, ਬੱਕਰੀ ਬਾਰੇ ਵੀ ਆਪਾਂ ਜੀ ਇਹ- ਇਹ ਮਹੀਨੇ ਕਿੰਨੇ ਰਹਿ ਗਏ ਇਹਦੇ ਸੂਣ? ਆ ਵੀ ਸੂਣ ਵਾਲੀ?
ਆ ਸੂਣ ਵਾਲੀ, ਸਾਢੇ ਤਿੰਨ ਮਹੀਨੇ।
ਠੀਕ ਹੈ, ਇੱਧਰ ਹੋ ਜਾਓ ਸਾਹਮਣੇ। ਵੀ ਇਹ ਸਾਢੇ ਤਿੰਨ ਮਹੀਨੇ ਰਹਿੰਦੇ ਇਹਦੇ ਚ?
ਸਾਢੇ ਤਿੰਨ ਮਹੀਨੇ ਦੀ ਹੋਊਗੀ।
ਠੀਕ ਹੈ।
ਗੱਭਣ ਸਾਢੇ ਤਿੰਨ ਮਹੀਨੇ।
ਗੱਭਣ ਹੈ। ਤੇ ਹੋਰ ਆਪਣੇ ਕਿਹੜੇ ਕਿਹੜੇ ਆ?
ਫੋਰ ਸੇਲ ਹੈ।
ਠੀਕ ਹੈ, ਤੇ ਆਪਾਂ ਨੂੰ ਵੀ ਕੋਈ ਵੀ ਆਪਾਂ ਨੰਬਰ ਇਹਦੇ ਤੇ ਬੋਲ ਦਿਓ, ਆਪਾਂ ਇਹ ਪਾ ਦਾਂਗੇ ਫੇਸਬੁੱਕ ਤੇ।
ਨੌ ਸੌ ਪੂਰਾ ਤੇਰਾਂ ਤਿਰਾਸੀ ਨੌ ਸੌ ਨੜਿੰਨਵੇਂ।
ਹਾਂਜੀ। ਠੀਕ ਹੈ ਜੀ, ਤੇ ਆਪਾਂ ਵੱਧ ਤੋਂ ਵੱਧ ਹਾਂਜੀ।
ਪੰਨੀ ਵਾਲੀ। ਗੰਗਾਨਗਰ।
ਗੰਗਾ ਨਗਰ ਤੋਂ ਇਹ ਵੀਰ ਲੈ ਕੇ ਆਇਆ ਬੱਕਰੀਆਂ ਬਰਬਰੀ ਤੇ ਬੱਕਰੇ ਵੀ, ਤੇ ਉਧਰ ਹੈਗੇ ਆਪਣੇ ਕੋਲ ਵੇਖੋ, ਤੇ ਇੱਧਰ ਵੀ ਤੁਹਾਨੂੰ ਵਿਖਾਉਣੇ ਆ। ਪਿੰਡ ਕੇਰਾ ਖੇੜਾ ਤੇ ਨਹਿਰ ਦੇ ਉੱਤੇ ਲੱਗਦੀ ਆ ਜੀ ਮੰਡੀ।